ਫਿਰ ਗੁਰੂ ਰਾਮਦਾਸ ਸਾਹਿਬ ਦਾ ਘਰ ਕਿੰਨਾ ਵੱਡਾ, ਉਸ ਦਰ ਤੇ ਕੋਈ ਸੇਵਾ ਕਰੇ ਤੇ ਸਾਧ ਸੰਗਤ ਉਹਦੀ ਇੱਕ ਦਿਨ ਦੀ ਸੇਵਾ ਉਹਨੂੰ ਦੁਨੀਆ ਦਾ ਦੁੱਖ ਤੇ ਦਲਿੱਦਰ ਨਾਸ਼ ਕਰ ਦੇਗੀ। ਇੱਕ ਦਿਨ ਦੀ ਸੇਵਾ ਪ੍ਰਵਾਨ ਹੋ ਜਾਏ, ਕੋਈ ਬਾਦਸ਼ਾਹ ਬਣ ਸਕਦਾ ਹੈ। ਇਤਿਹਾਸ ਵਿੱਚ ਇੱਕ ਬੜੀ ਪਿਆਰੀ ਘਟਨਾ ਆਈ। ਜਦੋਂ ਗੁਰੂ ਰਾਮਦਾਸ ਮਹਾਰਾਜ ਜੀ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਨਗਰੀ ਵਸਾਈ ਨਾ ਸਰੋਵਰ ਦੇ ਆਲੇ ਦੁਆਲੇ, ਉੱਥੇ ਮਹਾਰਾਜ ਜੀ ਨੇ ਕਰੀਬਨ ਅੱਸੀ ਤਰ੍ਹਾਂ ਦੇ ਕਾਰੀਗਰ ਲਿਆ ਕੇ ਵਸਾਏ ਹੋਏ, ਲੋਹਾਰ, ਤਰਖਾਨ, ਝਿਉਰ, ਦੂਜੇ ਜਿਨ੍ਹਾਂ ਜਿਸ ਤਰ੍ਹਾਂ ਦੀ ਕਿਰਤ ਸੀ, ਸੁਨਿਆਰ ਵੀ ਉੱਥੇ ਵਸਾਏ। ਬੜਾ ਵੱਡਾ ਬਾਜ਼ਾਰ, ਜਦੋਂ ਤੁਸੀਂ ਸੁਲਤਾਨਵਿੰਡ ਗੇਟ ਤੋਂ ਆਓਗੇ ਤਾਂ ਉਹ ਬਾਜ਼ਾਰ ਅੱਜ ਵੀ ਪੁਰਾਣਾ ਉਸੇ ਤਰ੍ਹਾਂ ਬਣਿਆ। ਖੈਰ, ਜਦੋਂ ਇਹ ਨਗਰ ਵਸਾਇਆ ਜਾ ਰਿਹਾ ਸੀ, ਜਦੋਂ ਅੰਮ੍ਰਿਤਸਰ ਦਾ ਇਹ ਪੂਰਨ ਤਾਲ ਪਟਵਾਇਆ ਜਾ ਰਿਹਾ ਸੀ, ਤਾਂ ਸੇਵਾ ਚੱਲ ਰਹੀ ਸੀ। ਸਾਧ ਸੰਗਤ, ਗੁਰੂ ਰਾਮਦਾਸ ਮਹਾਰਾਜ ਕੋਲ ਗੁਰਤਾ ਗੱਦੀ ਤੇ ਬਹੁਤ ਘੱਟ ਸਮਾਂ ਰਿਹਾ। ਮਹਾਰਾਜ ਜੀ ਕਰੀਬਨ ਸੱਤ ਸਾਲ ਤੋਂ ਗੁਰੂ ਰਾਮਦਾਸ ਮਹਾਰਾਜ ਜੀ ਕਰੀਬਨ ਸੱਤ ਸਾਲ ਗੁਰਤਾ ਗੱਦੀ ਤੇ ਰਹੇ। ਔਰ ਇੰਨੇ ਥੋੜੇ ਸਮੇਂ ਵਿੱਚ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਇੱਕ ਦਿਨ ਹੁਕਮ ਕੀਤਾ, ਬਾਬਾ ਬੁੱਢਾ ਸਾਹਿਬ ਆਪਣੇ ਕੋਲ ਸਮਾਂ ਘੱਟ ਹੈ, ਕੰਮ ਜ਼ਿਆਦਾ ਹੈ, ਇੰਜ ਕਰੋ ਕੁਝ ਬੰਦੇ ਦਿਹਾੜੀ ਤੇ ਰੱਖ ਲਓ, ਆਪਾਂ ਪੈਸੇ ਦੇ ਦਿਆ ਕਰਾਂਗੇ, ਕਾਰਜ ਬਹੁਤ ਵੱਡਾ ਹੈ। ਮਹਾਰਾਜ ਸੱਤ ਵਚਨ। ਇਤਿਹਾਸ ਕਹਿੰਦੇ ਦਿਹਾੜੀ ਤੇ ਬੰਦੇ ਰੱਖ। ਕੁਝ ਸਿੱਖ ਦੋ ਦੋ ਚਾਰ ਚਾਰ ਛੇ ਛੇ ਘੰਟੇ ਸੇਵਾ ਕਰਦੇ ਹਨ, ਕੁਝ ਬੰਦੇ ਪੱਕੇ ਦਿਹਾੜੀ ਤੇ ਰੱਖ ਲੈ, ਭਾਈ ਦਿਹਾੜੀ ਲਾਓ, ਸ਼ਾਮ ਨੂੰ ਆਪਣੇ ਪੈਸੇ ਲਓ। ਕੰਮ ਬਹੁਤ ਜ਼ਿਆਦਾ ਸੀ ਤੇ ਕਹਿੰਦੇ ਉਦੋਂ ਦਿਹਾੜੀ ਲਾਉਣ ਵਾਸਤੇ ਲੋਕ ਦਿਹਾੜੀ ਤੇ ਆਏ, ਪੈਸਿਆਂ ਤੇ ਕੰਮ ਕਰਨ ਵਾਲੇ ਵੀ ਆ ਗਏ। ਉਹਨਾਂ ਦਿਹਾੜੀਦਾਰਾਂ ਵਿੱਚ ਇੱਕ ਮੁਸਲਮਾਨ ਆਇਆ, ਜਿਹਦੇ ਕੋਲ ਇੱਕ ਗੱਡਾ ਤੇ ਉਹਨੇ ਖੋਤੀ ਰੱਖੀ ਹੋਈ ਸੀ। ਗੱਡੇ ਉੱਤੇ ਉਹਨੇ ਗਾਰਾ ਤੇ ਇੱਟਾਂ ਢੋਣੀਆਂ, ਉਹਨੇ ਨੂਰਦੀਨ ਦੀ ਸਰਾਂ ਤੋਂ ਨਾਨਕਸ਼ਾਹੀ ਇੱਟਾਂ ਲਿਆਉਣੀਆਂ ਤੇ ਸ਼ਾਮਾਂ ਤੱਕ ਦਿਹਾੜੀ ਲਾਉਣੀ, ਜਿੰਨੇ ਪੈਸੇ ਬਣਨੇ ਸ਼ਾਮ ਨੂੰ ਉਹਨੂੰ ਦਿਹਾੜੀ ਮਿਲਣੀ। ਇਹ ਨੂਰਾ ਮੁਸਲਮਾਨ ਰੋਜ਼ ਦਿਹਾੜੀ ਲਾਉਂਦਾ ਰਿਹਾ। ਇਤਿਹਾਸ 'ਚ ਲਿਖਿਆ ਹੈ ਕਿ ਇੱਕ ਦਿਨ ਉਹਦੇ ਧਿਆਨ ਵਿੱਚ ਇਹ ਗੱਲ ਆਈ ਕਿ ਮਨਾ ਮੈਂ ਰੋਜ਼ ਦਿਹਾੜੀ ਲਾ ਕੇ ਪੈਸੇ ਲੈ ਕੇ ਜਾਂਦਾ, ਪਰ ਮੇਰੇ ਘਰ ਵਿੱਚ ਉਨੀ ਖੁਸ਼ੀ ਤੇ ਇੰਨਾ ਸੁੱਖ ਸਕੂਨ ਨਹੀਂ ਜਿੰਨਾ ਆ ਸਿੱਖਾਂ ਦੇ ਘਰਾਂ ਵਿੱਚ ਲੱਗਦਾ। ਇਹਦੇ ਚਿਹਰੇ ਉੱਤੇ ਇਹਨਾਂ ਦੇ ਨੂਰ ਹੈ, ਇਹ ਖੁਸ਼ ਰਹਿੰਦੇ ਨੇ। ਮੇਰੇ ਘਰ ਦਾ ਦੁੱਖ ਦਲਿੱਦਰ ਉਸੇ ਤਰ੍ਹਾਂ ਬਣਿਆ ਹੋਇਆ ਹੈ, ਹੋਵੇ ਨਾ ਇੱਕ ਦਿਨ ਮੈਂ ਦਿਹਾੜੀ ਨਾ ਲਵਾਂ, ਪੈਸੇ ਦੇ ਬਦਲੇ ਕਿਤੇ ਗੁਰੂ ਦਾ ਪਿਆਰ ਲੈ ਕੇ ਜਾਵਾਂ। ਕਿਉਂਕਿ ਰੋਜ਼ ਦਾ ਨਿਯਮ ਸੀ, ਜਿਹੜੇ ਬੰਦੇ ਦਿਹਾੜੀ ਲਾਉਂਦੇ ਸੀ ਉਹਨੂੰ ਬਾਬਾ ਬੁੱਢਾ ਸਾਹਿਬ ਜੀ ਸਰੋਵਰ ਦੇ ਕੰਢੇ ਦਿਹਾੜੀਦਾਰਾਂ ਨੂੰ ਪੈਸੇ ਵੰਡਦੇ ਸ਼ਾਮ ਨੂੰ, ਵੀ ਆਹ ਤੇਰੀ ਦਿਹਾੜੀ ਬਈ, ਆਹ ਤੇਰੀ ਦਿਹਾੜੀ।
ਜਿਹੜੇ ਸਿੱਖ ਸੇਵਾ ਵਿੱਚ ਦੋ ਦੋ ਚਾਰ ਚਾਰ ਘੰਟੇ ਲਾਉਂਦੇ, ਉਹ ਜਦੋਂ ਸ਼ਾਮਾਂ ਨੂੰ ਘਰ ਜਾਂਦੇ ਤਾਂ ਗੁਰੂ ਰਾਮਦਾਸ ਮਹਾਰਾਜ ਉਹਨਾਂ ਨੂੰ ਪਿਆਰ ਤੇ ਪ੍ਰਸ਼ਾਦ ਦਿੰਦੇ। ਉਹਨਾਂ ਦੀ ਲਾਈਨ ਦੂਰ ਦੂਜੇ ਪਾਸੇ, ਦਿਹਾੜੀਦਾਰ ਇਧਰੋਂ ਦਿਹਾੜੀ ਲੈ ਕੇ ਨਿਕਲ ਜਾਂਦੇ। ਅੱਜ ਨੂਰੇ ਮੁਸਲਮਾਨ ਦੇ ਮਨ ਚ ਆਇਆ, ਦਿਹਾੜੀ ਨਹੀਂ ਉਹ ਲੈਣੀ, ਅੱਜ ਪੈਸੇ ਨਹੀਂ, ਅੱਜ ਪਿਆਰ ਲੈ ਕੇ ਜਾਣੇ। ਇਹਨੇ ਲਾਈਨ ਬਦਲ ਕੇ ਗੁਰੂ ਰਾਮਦਾਸ ਸਾਹਿਬ ਜੀ ਦੀ ਲਾਈਨ ਤੇ ਖਲੋ ਗਿਆ। ਜਦੋਂ ਇਹਦੀ ਵਾਰੀ ਆਈ, ਇਹਨੂੰ ਧੰਨ ਗੁਰੂ ਰਾਮਦਾਸ ਮਹਾਰਾਜ ਪ੍ਰਸ਼ਾਦ ਦੇਣ ਲੱਗੇ ਤੇ ਮਹਾਰਾਜ ਨੇ ਵੇਖ ਕੇ ਕਿਹਾ, ਨੂਰਿਆ ਬਈ ਤੂੰ ਤੇ ਦਿਹਾੜੀ ਤੇ ਨਹੀਂ ਲੱਗਾ ਹੋਇਆ? ਉਹਨੇ ਹੱਥ ਜੋੜ ਕੇ ਕਿਹਾ, ਮਹਾਰਾਜ ਹੈ ਤਾਂ ਮੈਂ ਦਿਹਾੜੀ ਤੇ ਲੱਗਾ, ਪਰ ਮਹਾਰਾਜ ਅੱਜ ਦਿਹਾੜੀ ਨਹੀਂ ਜੇ ਲੈਣੀ, ਅੱਜ ਪੈਸੇ ਨਹੀਂ ਲੈਣੇ, ਅੱਜ ਤੁਹਾਡਾ ਪਿਆਰ ਲੈ ਕੇ ਜਾਣਾ। ਮਹਾਰਾਜ ਮੇਰੇ ਘਰ ਵਿੱਚ ਗਰੀਬੀ, ਦੁੱਖ, ਦਲਿੱਦਰ ਬਹੁਤ ਹੈ, ਕਿਰਪਾ ਕਰੋ ਮਹਾਰਾਜ ਮੇਰਾ ਦਰਿੱਦਰ ਧੋਤਾ ਜਾਏ, ਮੇਰੇ ਘਰ ਦੀ ਗਰੀਬੀ ਕੱਟੀ ਜਾਏ, ਮੈਨੂੰ ਅੱਜ ਪਿਆਰ ਦੇ ਦਿਓ। ਗੁਰੂ ਰਾਮਦਾਸ ਮਹਾਰਾਜ ਜੀ ਨੇ ਉਹ ਪ੍ਰਸ਼ਾਦ ਹੱਥ ਵਿੱਚ ਪਕੜਿਆ, ਇਹਦੀ ਤਲੀ ਤੇ ਰੱਖ ਦਿੱਤਾ ਤੇ ਨਾਲ ਮਹਾਰਾਜ ਪ੍ਰਸੰਨ ਹੋ ਕੇ ਕਹਿੰਦੇ, ਜਾ ਨੂਰਿਆ, ਤੇਰੀ ਇੱਕ ਦਿਨ ਦੀ ਸੇਵਾ ਗੁਰੂ ਨਾਨਕ ਦੇ ਘਰ ਪ੍ਰਵਾਨ ਹੋਈ। ਤੇ ਮਹਾਰਾਜ ਨੇ ਬਚਨ ਕਹੇ, ਜਾ ਤੇਰੇ ਘਰ ਦਾ ਦੁੱਖ ਤੇ ਦਲਿੱਦਰ ਕੱਟਿਆ ਗਿਆ। ਸਤਿਗੁਰਾਂ ਇੰਨੇ ਬੋਲ ਕਹੇ, ਨਾਲ ਮਹਾਰਾਜ ਪ੍ਰਸੰਨ ਹੋ ਕੇ ਕਹਿੰਦੇ, ਨੂਰਿਆ ਤੂੰ ਸ਼ਰਧਾ ਪ੍ਰੇਮ ਨਾਲ ਅੱਜ ਦਿਹਾੜੀ ਲਾਈ ਹੈ, ਅੱਜ ਤੇਰੇ ਮਨ 'ਚ ਇਹ ਨਹੀਂ ਆਇਆ ਕਿ ਦਿਹਾੜੀ ਲਾਉਣ ਲੱਗਿਆ ਪੈਸੇ ਮਿਲਣੇ ਨੇ ਕੰਮ ਵੱਧ ਕਰਾਂ, ਅੱਜ ਮੈਂ ਪਿਆਰ ਲੈਣਾ ਤੇ ਕੰਮ ਘੱਟ ਕਰਾਂ। ਤੂੰ ਇਮਾਨਦਾਰੀ ਨਾਲ ਦਿਹਾੜੀ ਕੀਤੀ ਹੈ, ਜਾਂ ਗੁਰੂ ਨਾਨਕ ਨਜ਼ਰ ਕਰਨਗੇ, ਤੇਰੇ ਇੱਕ ਦਿਨ ਦੀ ਸੇਵਾ ਪ੍ਰਵਾਨ ਹੋਈ, ਕਿਤੇ ਵਕਤ ਆਏਗਾ ਤੈਨੂੰ ਇੱਕ ਦਿਨ ਦੀ ਸੇਵਾ ਦੇ ਬਦਲੇ ਰਾਜ ਮਿਲੇਗਾ। ਜਦੋਂ ਮਹਾਰਾਜ ਨੇ ਇੰਨੇ ਬਚਨ ਕਹੇ, ਬੜਾ ਖੁਸ਼ ਹੋਇਆ, ਇਹਦੇ ਹਿਰਦੇ ਦਾ ਭਾਰ ਮਨ ਦਾ ਉਤਰ ਗਿਆ। ਐਂ ਲੱਗਾ ਜਿਵੇਂ ਸੱਚਮੁੱਚ ਹੀ ਇਹ ਕੁਝ ਬਣ ਗਿਆ ਹੋਵੇ। ਜਦੋਂ ਘਰ ਜਾਣ ਲੱਗਾ, ਅਜੇ ਇਹ ਪਰਕਰਮਾ ਤੋਂ ਬਾਹਰ ਜਾ ਕੇ ਜਦੋਂ ਇਹਨੇ ਆਪਣਾ ਗੱਡਾ ਜੋੜਿਆ, ਦਰਖਤ ਨਾਲੋਂ ਖੋਤੀ ਦਾ ਰੱਸਾ ਖੋਲ ਕੇ ਨੇ ਗੱਡਾ ਜੋੜ ਕੇ ਤੁਰਨ ਲੱਗਾ। ਇਹਦੇ ਮਨ 'ਚ ਖਿਆਲ ਆਇਆ, ਉਹ ਨੂਰਿਆ ਤੂੰ ਸਵਾਰਥੀ ਹੈ, ਤੂੰ ਸਵਾਰਥ ਦਾ ਬੱਝਿਆ ਹੋਇਆ ਹੈ। ਆਪਣੇ ਪੁੱਤਾਂ ਧੀਆਂ ਲਈ ਸੁੱਖ ਮੰਗ ਲਿਆ, ਆਪਣੇ ਬੱਚਿਆਂ ਲਈ ਪੈਸਾ ਮੰਗ ਲਿਆ, ਆਪਣੇ ਲਈ ਦੁੱਖ ਦਰਿੱਦਰ ਨਾਸ਼ ਕਰਨ ਦੀ ਅਰਦਾਸ ਕਰਕੇ ਸਭ ਕੁਝ ਮੰਗ ਲਿਆ। ਜਿਹਨੇ ਤੇਰਾ ਲੇਖਾ ਦਿੱਤਾ ਉਹਦੇ ਲਈ ਤੇ ਮੰਗਿਆ ਨਹੀਂ ਕੁਝ। ਤੇਰੇ ਬੱਚੇ ਪਾਲੇ ਨੇ ਇਸ ਖੋਤੀ ਨੇ ਭਾਰ ਢੋ ਢੋ ਕੇ, ਇਹਦੇ ਉੱਤੇ ਭਾਰ ਢੋਇਆ, ਮੇਰੇ ਬੱਚੇ ਪਲੇ ਨੇ, ਇਹਨੇ ਭਾਰ ਢੋ ਢੋ ਕੇ ਮੇਰੇ ਪਰਿਵਾਰ ਦਾ ਖਰਚਾ ਚਲਾਇਆ, ਮੈਂ ਬੱਚਿਆਂ ਵਾਸਤੇ ਮੰਗ ਲਿਆ, ਆਪਣੇ ਜਾਨਵਰ ਲਈ ਕੁਝ ਵੀ ਨਹੀਂ ਮੰਗਿਆ। ਇਹਨੇ ਗੱਡਾ ਖੋਤੀ ਉੱਥੇ ਰਹਿਣ ਤਾਂ ਵਾਪਸ ਫਿਰ ਆ ਗਿਆ। ਇੰਨੇ ਨੂੰ ਧੰਨ ਗੁਰੂ ਰਾਮਦਾਸ ਮਹਾਰਾਜ ਪਰਕਰਮਾ ਚੋਂ ਜਾ ਰਹੇ ਸਨ। ਇਹ ਅੱਗੇ ਹੱਥ ਜੋੜ ਕੇ ਫਿਰ ਖਲੋ ਗਿਆ। ਮੈਲੇ ਇਹਦੇ ਕੱਪੜੇ ਨੇ, ਇਹਨੇ ਗਲ ਚੋਂ ਮੋਢੇ ਤੇ ਰੱਖਿਆ ਪਰਨਾ ਗਲ ਚ ਪਾਇਆ, ਹੱਥ ਜੋੜ ਕੇ ਕਿਹਾ, ਮਹਾਰਾਜ ਮੇਰੇ ਤੋਂ ਇੱਕ ਗਲਤੀ ਹੋ ਗਈ। ਸਤਿਗੁਰਾਂ ਕਿਹਾ, ਭਾਈ ਕੀ?
ਕਹਿੰਦਾ ਮਹਾਰਾਜ ਮੈਂ ਆਪਣੇ ਲਈ, ਆਪਣੇ ਬੱਚਿਆਂ ਲਈ, ਘਰ ਲਈ ਸਭ ਕੁਝ ਮੰਗਿਆ, ਮਹਾਰਾਜ ਤੁਸੀਂ ਸਭ ਕੁਝ ਦੇ ਦਿੱਤਾ, ਪਰ ਹੇ ਗੁਰੂ ਰਾਮਦਾਸ ਸਾਹਿਬ, ਜਿਹਨੇ ਅੱਜ ਤੱਕ ਮੇਰਾ ਲੇਖਾ ਦਿੱਤਾ, ਮੇਰੇ ਬੱਚੇ ਪਾਲੇ, ਮੇਰੇ ਘਰ ਦਾ ਖਰਚ ਚਲਾਇਆ, ਮੈਂ ਆਪਣੀ ਖੋਤੀ ਵਾਸਤੇ ਤਾਂ ਮੰਗਿਆ ਹੀ ਨਹੀਂ ਕੁਝ, ਉਹਦੇ ਉੱਤੇ ਭਾਰ ਢੋ ਢੋ ਕੇ ਆਪਣੇ ਘਰ ਦੇ ਖਰਚੇ ਚਲਾਏ, ਆਪਣੇ ਬੱਚੇ ਪਾਲੇ ਨੇ, ਮਹਾਰਾਜ ਮੇਰੇ ਜਾਨਵਰ ਦਾ ਭਲਾ ਕਰੋ। ਜਿਹਨੇ ਭਾਰ ਢੋਇਆ ਸੁੱਕਾ ਘਾਹ ਖਾ ਖਾ ਕੇ, ਮਹਾਰਾਜ ਮੇਰੇ ਬੱਚੇ ਪਾਲੇ ਨੇ, ਮੇਰੀ ਖੋਤੀ ਦਾ ਭਲਾ ਕਰੋ। ਗੁਰੂ ਰਾਮਦਾਸ ਮਹਾਰਾਜ ਇੰਨੇ ਪ੍ਰਸੰਨ ਹੋਏ, ਕਹਿੰਦੇ ਤੂੰ ਪਹਿਲਾ ਬੰਦਾ ਹੈ ਜਿਹਨੇ ਆਪਣੇ ਜਾਨਵਰ ਦਾ ਭਲਾ ਮੰਗਿਆ, ਨਹੀਂ ਤਾਂ ਲੋਕ ਬੱਚਿਆਂ ਦਾ ਹੀ ਭਲਾ ਮੰਗਦੇ। ਗਾਵਾਂ ਦਾ ਲੋਕ ਦੁੱਧ ਪੀ ਲੈਣਗੇ, ਬੱਚੇ ਪਾਲ ਲੈਣਗੇ, ਜਿੱਦਣ ਗਾਂ ਦੁੱਧ ਦੇਣਾ ਛੱਡ ਜਾਂਦੀ ਹੈ ਤੁਹਾਡੇ ਸਾਹਮਣੇ ਘੁੰਮਦਾ ਸਭ ਕੁਝ, ਫਿਰ ਕੀ ਹੋਈ? ਲੋਕ ਸਵਾਰਥੀ ਨੇ, ਜਾਨਵਰ ਦਾ ਕੌਣ ਭਲਾ ਮੰਗਦਾ? ਤਾਈਓ ਸਿੱਖ ਨੂੰ ਅਰਦਾਸ ਦਿੱਤੀ, ਸਿੱਖਾ ਤੂੰ ਚੁਰਾਸੀ ਲੱਖ ਜੂਨਾਂ ਦਾ ਭਲਾ ਮੰਗਣਾ, ਸਭ ਦਾ ਭਲਾ ਮੰਗ, ਪਰ ਤੇਰੀ ਅਰਦਾਸ ਉਦੋਂ ਪੂਰੀ ਹੈ ਜਦੋਂ ਤੂੰ ਕਵੇਂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਵਿੱਚ ਤੇਰਾ ਗੁਆਂਢੀ ਵੀ ਆਉਂਦਾ। ਜਦੋਂ ਤੂੰ ਸਾਰਿਆਂ ਦਾ ਭਲਾ ਮੰਗੇ ਫਿਰ ਭਲਾ। ਤਾਂ ਗੁਰੂ ਰਾਮਦਾਸ ਮਹਾਰਾਜ ਖੁਸ਼ ਹੋਏ, ਪ੍ਰਸੰਨ ਹੋ ਕੇ ਕਹਿੰਦੇ ਨੂਰਿਆ ਜਾ ਤੇਰੇ ਨਾਲ ਨਾਲ ਤੇਰੀ ਖੋਤੀ ਦਾ ਵੀ ਭਲਾ। ਹੋਰ ਦੱਸ। ਇਹ ਰੋ ਪਿਆ, ਮਹਾਰਾਜ ਤੁਹਾਡਾ ਕਰੋੜਾਂ ਵਾਰ ਸ਼ੁਕਰਾਨਾ। ਇਹ ਚਲਾ ਗਿਆ, ਇਹਦੇ ਘਰ ਦਾ ਦੁੱਖ ਦਲਿੱਦਰ ਗਰੀਬੀ ਸਹਿਜੇ ਸਹਿਜੇ ਮਿਟ ਗਈ, ਘਰ 'ਚ ਸੁਰੱਗੀ ਆ ਗਈ, ਦੁੱਖ ਕਲੇਸ਼ ਮਿਟ ਗਏ, ਘਰ ਵਿੱਚ ਸੁੱਖ ਆ ਗਿਆ। ਇਹਨੇ ਸੁੱਖਾਂ ਨਾਲ ਆਪਣੀ ਉਮਰ ਬਤੀਤ ਕੀਤੀ। ਇਹ ਸਾਖੀ ਤਾਂ ਗੁਰੂ ਰਾਮਦਾਸ ਮਹਾਰਾਜ ਵੇਲੇ ਲੰਘ ਗਈ, ਪਰ ਇਸ ਸਾਖੀ ਦਾ ਜ਼ਿਕਰ ਫਿਰ ਦਸਵੇਂ ਪਾਤਸ਼ਾਹ ਵੇਲੇ ਹੋਇਆ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਮਾਂ ਆਇਆ, ਕਲਗੀਧਰ ਪਾਤਸ਼ਾਹ ਜਦੋਂ ਸਭ ਜੰਗਾਂ ਜੁੱਧਾਂ ਤੋਂ ਵਿਹਲੇ ਹੋਏ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਰਿਵਾਰ ਚਾਰੇ ਸਾਹਿਬਜ਼ਾਦੇ ਸ਼ਹੀਦ ਹੋ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਦਿ ਬੀੜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦਮਦਮਾ ਸਾਹਿਬ ਲਿਖਵਾਏ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜ਼ਫਰਨਾਮਾ ਲਿਖਿਆ। ਉਹ ਜ਼ਫਰਨਾਮਾ ਪੜ੍ਹ ਕੇ ਦਿੱਲੀ ਦਾ ਬਾਦਸ਼ਾਹ ਔਰੰਗਜ਼ੇਬ ਮਰ ਗਿਆ। ਉਸ ਤੋਂ ਬਾਅਦ ਦਿੱਲੀ ਦੇ ਰਾਜ ਦਾ ਰੌਲਾ ਪੈ ਗਿਆ। ਉਹਦਾ ਪੁੱਤਰ ਬਹਾਦਰ ਸ਼ਾਹ ਦੇ ਵਿਰੋਧ ਵਿੱਚ ਕਈ ਹੋਰ ਬਾਦਸ਼ਾਹ ਖੜੇ ਹੋ ਗਏ। ਸਕੇ ਸ਼ਰੀਕਾਂ ਨੇ ਰਾਜ ਖੋਹ ਲਿਆ। ਬਹਾਦਰ ਸ਼ਾਹ ਡਰਦਾ ਦਿੱਲੀ ਛੱਡ ਕੇ ਭੱਜਿਆ। ਇਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ਼ਰਨ ਮੰਗੀ। ਇਹਨਾਂ ਦਿਨਾਂ ਵਿੱਚ ਮਹਾਰਾਜ ਨੰਦੇੜ ਸਾਹਿਬ ਨੂੰ ਜਾ ਰਹੇ ਸਨ। ਇਹਨੇ ਰਸਤੇ 'ਚ ਬੇਨਤੀ ਕੀਤੀ, ਮਹਾਰਾਜ ਮੇਰੇ ਪਿਓ ਦੀਆਂ ਭੁੱਲਾਂ ਨਾ ਚਿਤਾਰਿਓ, ਮੇਰੀ ਮਦਦ ਕਰੋ, ਮੇਰੇ ਤੋਂ ਰਾਜ ਖੋਹ ਲਿਆ। ਤਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਬਚਨ ਕਿਹਾ, ਫਿਰ ਬਹਾਦਰ ਸ਼ਾਹ ਤੈਨੂੰ ਰਾਜ ਦਵਾਵਾਂਗੇ, ਪਰ ਸਾਡੀ ਇੱਕ ਸ਼ਰਤ ਹੈ। ਉਹਨੇ ਕਿਹਾ ਮਹਾਰਾਜ ਕੀ ਸ਼ਰਤ ਹੈ? ਸਤਿਗੁਰਾਂ ਕਿਹਾ ਸ਼ਰਤ ਇਹ ਹੈ, ਤੇਰੇ ਪਿਓ ਦੇ ਰਾਜ ਵਿੱਚ ਇਹਨਾਂ ਬੰਦਿਆਂ ਨੇ ਵਧੀਕੀ ਕੀਤੀ ਹੈ, ਇੱਕ ਸਾਡੇ ਨਿੱਕੇ ਨਿੱਕੇ ਬੱਚੇ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ, ਫਤਿਹ ਸਿੰਘ, ਉਹਨਾਂ ਦੀਆਂ ਸਾਹ ਦੀਆਂ ਰਗਾਂ ਵੱਢਣ ਵਾਲੇ ਦੋਵੇਂ ਜਲਾਦ ਸਾਨੂੰ ਚਾਹੀਦੇ, ਜਿਨ੍ਹਾਂ ਨੇ ਮੇਰੇ ਸਾਹਿਬਜ਼ਾਦਿਆਂ ਦੀਆਂ ਸਾਹ ਦੀਆਂ ਰਗਾਂ ਵੱਢੀਆਂ ਨੇ, ਕੰਧਾਂ ਵਿੱਚ ਚਿਣੇ, ਉਹ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਸਾਡੇ ਹਵਾਲੇ ਕਰੇ। ਇੱਕ ਤੇਰੇ ਰਾਜ ਵਿੱਚ ਵਜ਼ੀਰ ਖਾਨ ਨੇ ਬੜਾ ਵੱਡਾ ਪਾਪ ਕੀਤਾ, ਸਰਹੰਦ ਦਾ ਨਵਾਬ ਸਾਨੂੰ ਚਾਹੀਦਾ। ਤੀਜਾ, ਇੱਕ ਮੁਸਲਮਾਨ ਫਕੀਰ ਸਢੌਰੇ ਦੇ ਪੀਰ ਬੁੱਧੂ ਸ਼ਾਹ ਦਾ ਕਤਲ ਕੀਤਾ ਸਢੌਰੇ ਦੇ ਨਵਾਬ ਨੇ, ਤੇ ਮਹਾਰਾਜ ਨੇ ਕਿਹਾ ਸਾਨੂੰ ਸਢੌਰੇ ਦਾ ਨਵਾਬ ਚਾਹੀਦਾ ਜਿਹਨੇ ਇੰਨੀ ਭਗਤੀ ਬੰਦਗੀ ਕਰਨ ਵਾਲੇ ਮੁਸਲਮਾਨ ਫਕੀਰ ਦਾ ਕਤਲ ਕੀਤਾ। ਉਹਨੇ ਕਿਹਾ ਮਹਾਰਾਜ ਇਹ ਚਾਰੇ ਬੰਦੇ ਮੈਂ ਤੁਹਾਡੇ ਹਵਾਲੇ ਕਰਾਂਗਾ, ਮੇਰੀ ਮਦਦ ਕਰੋ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਦੀ ਮਦਦ ਕੀਤੀ। ਆਪਣੇ ਸਿੱਖ ਘੱਲੇ, ਘਮਸਾਨ ਦੀ ਜੰਗ ਹੋਈ, ਉਹਨੂੰ ਦਿੱਲੀ ਦਾ ਰਾਜਾ ਥਾਪਿਆ, ਬਾਦਸ਼ਾਹ ਬਣਾਇਆ। ਜਦੋਂ ਉਹਨੂੰ ਰਾਜ ਦੇ ਦਿੱਤਾ ਤਾਂ ਮਹਾਰਾਜ ਨੰਦੇੜ ਸਾਹਿਬ ਚੱਲ ਪਏ। ਇਹਨੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਮਗਰ ਜਾ ਕੇ ਆਗਰੇ ਫਿਰ ਮਿਲਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਆਗਰੇ ਜਾ ਕੇ ਸ਼ੁਕਰਾਨਾ ਕੀਤਾ, ਪਾਤਸ਼ਾਹ ਤੁਸੀਂ ਮੇਰੀ ਮਦਦ ਕੀਤੀ, ਮੈਨੂੰ ਰਾਜ ਦਵਾਇਆ, ਅੱਜ ਮੈਂ ਦਿੱਲੀ ਦਾ ਬਾਦਸ਼ਾਹ ਬਣ ਗਿਆ, ਮਹਾਰਾਜ ਤੁਹਾਡਾ ਸ਼ੁਕਰਾਨਾ ਹੈ। ਕੀਮਤੀ ਸੁਗਾਤਾਂ ਦੁਸ਼ਾਲੇ ਮੋਹਰੇ ਰੱਖ ਕੇ ਮੱਥਾ ਟੇਕਿਆ। ਜਦੋਂ ਕਲਗੀਧਰ ਪਾਤਸ਼ਾਹ ਨੂੰ ਇਹਨੇ ਤੇ ਇਹਦੀ ਬੇਗਮ ਨੇ ਲੋਹ ਲਸ਼ਕਰ ਮੰਤਰੀਆਂ ਮੱਥਾ ਟੇਕਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਹੱਸ ਪਏ। ਬਹਾਦਰ ਸ਼ਾਹ ਕਹਿੰਦਾ ਮਹਾਰਾਜ ਮੈਂ ਰਾਜਿਆਂ ਦੇ ਘਰ ਜੰਮਿਆ ਪਲਿਆ, ਮੈਨੂੰ ਮੱਥਾ ਟੇਕਣਾ ਨਹੀਂ ਆਉਂਦਾ। ਮਹਾਰਾਜ ਮੱਥਾ ਟੇਕਣ ਲੱਗਿਆ ਕੋਈ ਗਲਤੀ ਹੋ ਗਈ? ਸਤਿਗੁਰਾਂ ਕਿਹਾ ਨਹੀਂ। ਕਹਿੰਦੇ ਮਹਾਰਾਜ ਫਿਰ ਹੱਸੇ ਕਿਉਂ? ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਕੋਈ ਗੱਲ ਚੇਤੇ ਆ ਗਈ। ਕਹਿੰਦੇ ਮਹਾਰਾਜ ਕਿਹੜੀ? ਕਹਿੰਦੇ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਵੇਲੇ ਕੋਈ ਭਾਣਾ ਵਾਪਰਿਆ, ਉਹ ਗੱਲ ਚੇਤੇ ਆ ਗਈ। ਗੁਰੂ ਰਾਮਦਾਸ ਮਹਾਰਾਜ ਦੇ ਵੇਲੇ ਬਹਾਦਰ ਸ਼ਾਹ ਇੱਕ ਦਿਨ ਇੱਕ ਨੂਰੇ ਮੁਸਲਮਾਨ ਨੇ ਇੱਕ ਦਿਨ ਸੇਵਾ ਕੀਤੀ ਤੇ ਗੁਰੂ ਰਾਮਦਾਸ ਸਾਹਿਬ ਦਾ ਪਿਆਰ ਮੰਗ ਲਿਆ। ਤੈਨੂੰ ਪਤਾ ਉਹਨੂੰ ਕੀ ਮਿਲਿਆ? ਕਹਿੰਦੇ ਮਹਾਰਾਜ ਕੀ? ਕਹਿੰਦੇ ਉਹਦਾ ਦੁੱਖ ਦਲਿੱਦਰ ਗਰੀਬੀ ਉਸੇ ਜਨਮ ਚ ਕੱਟੀ ਗਈ। ਉਹਦੇ ਨਾਲ ਗੁਰੂ ਰਾਮਦਾਸ ਸਾਹਿਬ ਨੇ ਵਾਅਦਾ ਕੀਤਾ ਸੀ, ਜਾਂ ਇੱਕ ਦਿਨ ਦੀ ਸੇਵਾ ਤੇਰੀ ਪ੍ਰਵਾਨ ਹੈ, ਵਕਤ ਆਏਗਾ ਤੈਨੂੰ ਕਿਤੇ ਰਾਜ ਦਵਾਂਗੇ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਫਿਰ ਪਤਾ ਕੀ ਹੋਇਆ ਬਹਾਦਰ ਸ਼ਾਹ? ਕਹਿੰਦੇ ਮਹਾਰਾਜ ਕੀ? ਕਹਿੰਦੇ ਉਹ ਨੂਰਾ ਮੁਸਲਮਾਨ ਫਿਰ ਮੁੜ ਆਇਆ ਤੇ ਵਾਪਸ ਆ ਕੇ ਕਹਿੰਦਾ ਜੀ ਮੇਰੀ ਖੋਤੀ ਦਾ ਵੀ ਭਲਾ ਕਰੋ, ਉਹ ਤੇ ਭਾਰ ਢੋ ਢੋ ਕੇ ਮੈਂ ਬੱਚੇ ਪਾਲੇ ਨੇ, ਘਰ ਚਲਾਇਆ, ਮੇਰੇ ਜਾਨਵਰ ਦਾ ਭਲਾ ਕਰੋ। ਕਹਿੰਦੇ ਉਹਨੂੰ ਗੁਰੂ ਰਾਮਦਾਸ ਮਹਾਰਾਜ ਨੇ ਕਿਹਾ ਜਾ ਤੇਰੇ ਨਾਲ ਤੇਰੀ ਖੋਤੀ ਦਾ ਵੀ ਭਲਾ। ਤਾਂ ਬਹਾਦਰ ਸ਼ਾਹ ਨੇ ਸਾਖੀ ਸੁਣੀ। ਕਹਿੰਦੇ ਮਹਾਰਾਜ ਦੇ ਨੂਰੇ ਦਾ ਭਲਾ ਹੋ ਗਿਆ।
ਸਤਿਗੁਰਾਂ ਕਿਹਾ, ਕਿਉਂ ਨਹੀਂ ਸੀ ਹੋਣਾ? ਉਸ ਜਨਮ ਵਿੱਚ ਉਹਦੇ ਦੁੱਖ ਦਲਿੱਦਰ ਕੱਟੇ ਗਏ, ਉਹ ਸਰੀਰ ਕਰਕੇ ਮਰ ਗਿਆ, ਫਿਰ ਉਹਦਾ ਜਨਮ ਇੱਕ ਬਾਦਸ਼ਾਹ ਦੇ ਘਰ ਹੋਇਆ। ਤੇ ਕਹਿੰਦੇ, ਬਹਾਦਰ ਸ਼ਾਹ, ਅੱਜ ਉਹੀ ਉਹ ਨੂਰਾ ਮੁਸਲਮਾਨ ਹਿੰਦੁਸਤਾਨ ਦਾ ਬਾਦਸ਼ਾਹ ਬਹਾਦਰ ਸ਼ਾਹ ਬਣਿਆ ਹੋਇਆ। ਜਦੋਂ ਉਹਨੇ ਆਪਣੇ ਬਾਰੇ ਸੁਣਿਆ ਤਾਂ ਚਰਨਾਂ 'ਚ ਸਿਰ ਝੁਕਾ ਕੇ ਕਹਿੰਦਾ, ਮਹਾਰਾਜ, ਮੈਂ ਪਿਛਲੇ ਜਨਮ ਦਾ ਉਹ ਨੂਰਾ ਮੁਸਲਮਾਨ ਹਾਂ। ਸਤਿਗੁਰਾਂ ਕਿਹਾ, ਹਾਂ, ਇਸ ਜਨਮ ਵਿੱਚ ਤਾਂ ਤੈਨੂੰ ਰਾਜ ਮਿਲਿਆ, ਤੇਰੀ ਇੱਕ ਦਿਨ ਦੀ ਸੇਵਾ ਗੁਰੂ ਰਾਮਦਾਸ ਸਾਹਿਬ ਦੇ ਘਰ ਪ੍ਰਵਾਨ ਹੋਈ ਹੈ। ਬਹਾਦਰ ਸ਼ਾਹ ਗੱਲ ਸੁਣ ਕੇ ਅੱਖਾਂ ਝੁਕ ਗਈਆਂ, ਹੱਥ ਜੋੜ ਕੇ ਸਿਰ ਨਿਵਾਇਆ ਤੇ ਇੱਕ ਗੱਲ ਫਿਰ ਪੁੱਛੀ, ਮਹਾਰਾਜ, ਉਹ ਫਿਰ ਜਿਹੜਾ ਮੈਂ ਭਲਾ ਮੰਗਿਆ, ਮੇਰੀ ਖੋਤੀ ਦਾ ਕੀ ਬਣਿਆ? ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਤਾਈਓ ਤੇ ਹੱਸੇ ਆ, ਬਣਨਾ ਕੀ ਸੀ ਬਹਾਦਰ ਸ਼ਾਹ, ਕਿਹਾ ਸੀ ਤੇਰੇ ਨਾਲ ਨਾਲ ਤੇਰੀ ਖੋਤੀ ਦਾ ਵੀ ਭਲਾ, ਉਹ ਤੇਰੀ ਖੋਤੀ ਦਾ ਭਲਾ ਹੋਇਆ, ਜਨਮ ਉਹਦਾ ਵੀ ਬਦਲ ਗਿਆ, ਇਸ ਜਨਮ ਵਿੱਚ ਤੇਰੀ ਮਹਾਰਾਣੀ ਬਣ ਕੇ ਨਾਲ ਹੀ ਬੈਠੀ ਹੋਈ। ਜਦੋਂ ਇੰਨੀ ਗੱਲ ਕਹੀ, ਉਹ ਬਹਾਦਰ ਸ਼ਾਹ ਤੇ ਉਹਦੀ ਮਹਾਰਾਣੀ ਚੁੱਪ ਹੈ। ਸਤਿਗੁਰਾਂ ਕਿਹਾ, ਭਾਈ, ਜੋ ਕੋਈ ਗੁਰੂ ਦੀ ਸੇਵਾ ਪ੍ਰਵਾਨ ਹੋ ਜਾਏ ਤਾਂ ਪਸ਼ੂ ਤੇ ਪ੍ਰੇਤਾਂ ਦਾ ਵੀ ਭਲਾ ਹੋ ਜਾਂਦਾ। ਤਾਈਓ ਮਹਾਰਾਜ ਜੀ ਨੇ ਬਚਨ ਕਹੇ ਨਾ ਕਿ ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਹਣ ਪਾਰ ਉਤਾਰੇ।